ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਦੇਖੋ ਯਾਰ ਅਸੀਂ ਲਾਉਣਾ ਆ ਪਈਆਂ ਨੇ ਧਮਕੀਆਂ, ਕੋਈ ਫਿਰੌਤੀ ਮੰਗ ਰਿਹਾ, ਕੋਈ ਕੁਛ ਮੰਗ ਰਿਹਾ, ਪੈਸੇ ਮੰਗ ਰਹੇ ਨੇ। ਉਹਨੇ ਮੈਨੂੰ ਆਪ ਦਿਖਾਈਆਂ, ਸਾਡੇ ਅਸੀਂ ਤਿੰਨੇ ਚਾਰ ਜਣੇ ਬੈਠੇ ਸੀਗੇ, ਕਹਿੰਦਾ ਆਹ ਦੇਖੋ ਆਹ ਲੈਟਰ ਆਏ ਪਏ ਨੇ, ਦੇ ਦਿਓ ਪੈਸੇ, 6 ਲੱਖ 5 ਲੱਖ ਦੇ ਦਿਓ, 2 ਲੱਖ ਦੇ ਦਿਓ।
ਜਿਹੜੇ ਕਲਾਕਾਰ ਅੱਜ ਹੁਣ ਕਹਿੰਦੇ ਨੇ, ਜਿਸ ਤਰ੍ਹਾਂ sidhu moosewala ਦਾ ਚੀਜ਼ ਸੀ ਮਸਲਾ ਚੱਲਦਾ, ਜਾਂ ਹੋਰ ਕਲਾਕਾਰ ਵੀ ਬਹੁਤ ਸਾਰੇ ਦਿੰਦੇ ਹੋਣਗੇ ਜਾਂ ਨਹੀਂ ਦਿੰਦੇ, ਹਨਾ, ਇਹ ਉਹਨਾਂ ਵੇਲਿਆਂ 'ਚ ਚਮਕੀਲੇ ਨੂੰ ਉਦੋਂ ਵੀ
ਉਦੋਂ ਬਿਲਕੁਲ ਮੈਨੂੰ ਉਹਨਾਂ ਨੇ, ਮੈਂ ਉਦੋਂ ਉਸ ਟਾਈਮ ਉੱਥੇ ਸੀ ਮੈਂ, ਸਾਨੂੰ ਉਹਨੇ ਦਿਖਾਇਆ, ਕਹਿੰਦਾ ਵੀ ਮੈਨੂੰ ਐਂ ਧਮਕੀਆਂ ਆਉਂਦੀਆਂ ਨੇ, ਐਂ ਇਸ ਤਰ੍ਹਾਂ ਪੈਸੇ ਦਿਓ ਵੀ ਨਹੀਂ ਮਾਰ ਦਾਂਗੇ।
ਰੰਗਦਾਰੀ ਉਦੋਂ ਮੰਗਦੇ ਸੀ।
ਕਹਿੰਦਾ ਉਹਨੇ ਵੀ ਇੱਕ ਉਹਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਕਹਿੰਦਾ ਯਾਰ ਮਾਰ ਦੇਣ ਦੇ, ਜਿਹੜਾ ਲੋਕ ਕਹਿੰਦਾ 40-50 ਸਾਲ ਚ ਆਪਦਾ ਉਹ ਕਰਦੇ ਨੇ, ਉਹ ਕਹਿੰਦਾ ਮੈਂ 2 3 4 5 ਸਾਲਾਂ ਚ ਕਰਤਾ।
ਮਤਲਬ ਕੋਈ ਨਵਾਂ ਕੰਮ ਨਹੀਂ। ਜਿਵੇਂ ਮੂਸੇਵਾਲਾ ਕਹਿੰਦਾ ਸੀ ਇੱਥੇ ਦੁਨੀਆ ਘੁਮਾਤੀ 2 ਸਾਲਾਂ ਵਿੱਚ ਨਹੀਂ।
ਹਾਂ, ਦੁਨੀਆ ਇਹਨੇ ਵੀ ਉਹਨੇ ਵੀ ਸੇਮ ਸੇਮ ਉਨੀ ਉਮਰ ਸੀ ਉਸਦੀ, ਚਮਕੀਲੇ ਦੀ ਵੀ ਉਨੀ ਉਮਰ ਸੀ ਮੂਸੇ। ਇਹ ਨਾ ਕੁਦਰਤੀ ਰੱਬ ਵੱਲੋਂ ਭੇਜੇ ਹੋਏ ਕੋਈ ਉਹ ਹੁੰਦੇ ਨੇ।
ਤੁਹਾਡੀ ਤਸਵੀਰ ਦੇਖੀ ਸੀ ਮੈਂ ਜਦੋਂ ਹੁਣ ਪਿੱਛੇ ਚਮਕੀਲੇ ਤੇ ਫਿਲਮ ਆਈ, ਚਮਕੀਲਾ ਮੂਵੀ ਆਈ ਦਿਲਜੀਤ ਦੋਸਾਂਝ ਦੀ, ਉਦੋਂ ਤੁਸੀਂ ਇੱਕ ਫੋਟੋ ਪਾ ਕੇ ਚਮਕੀਲੇ ਦੇ ਨਾਲ ਕੁਝ ਲਿਖਿਆ ਸੀ ਉੱਤੇ, ਉਹ ਕੀ ਕਿੱਸਾ ਸੁਣਾਓ ਜਰਾ।
ਉਹ ਮੈਂ ਨਾ ਜਦੋਂ ਤਿੰਨ ਚਾਰ ਵਾਰੀ ਵਿਆਹ ਅੱਗੇ ਪਿੱਛੇ ਕਰਿਆ ਸੀ, ਤਿੰਨ ਚਾਰ ਵਾਰੀ ਜਿਹੜਾ ਵਿਆਹ ਸੀ, ਮੈਂ ਕਿਹਾ ਵੀ ਲਵਾਉਣਾ ਚਮਕੀਲਾ ਹੀ ਹੈ। ਤੇ ਮਾਮਾ ਵੀ ਮੇਰਾ ਬੜਾ ਸ਼ੌਕੀਨ ਸੀ, ਫਾਦਰ ਸਾਹਿਬ ਮੇਰੇ ਪੂਰੇ ਸ਼ੌਕੀਨ ਸੀ।
ਜੀ।
ਤੇ ਉਦੋਂ ਮੈਨੂੰ ਇਹ ਸੀ ਵੀ ਬਸ ਵੀ ਮੈਂ ਚਮਕੀਲਾ ਲਾਉਣਾ, ਜਦੋਂ ਵੀ ਜਾਂਦੇ ਤੇ ਡੇਟ ਬੁੱਕ ਹੁੰਦੀ, ਮੈਂ ਫੇਰ ਅੱਗੇ ਪਾ ਲੈਂਦਾ। ਭਾਵੇਂ ਕਹਿੰਦੇ ਵੀ ਮਾੜਾ ਹੁੰਦਾ ਵੀ ਵਿਆਹ ਅੱਗੇ ਪਿੱਛੇ ਨਹੀਂ ਕਰੀਦਾ ਹੁੰਦਾ। ਮੈਂ ਫਿਰ ਉਹਦੇ ਕੋਲੇ ਗਏ ਅਸੀਂ, ਉਹਨੇ ਬੰਦੇ ਨੂੰ ਤਰਸ ਜਾ ਗਿਆ, ਯਾਰ ਇਹ ਬੰਦੇ ਕਿੰਨੀ ਵਾਰੀ ਆ ਕੇ ਮੁੜ ਗਏ। ਫਿਰ ਉੱਥੇ ਮੈਂ ਬੈਠਾ ਉਹਦੇ ਕੋਲੇ ਬੈਠੇ, ਫਿਰ ਉਹਨੇ ਸਾਨੂੰ ਡੇਟ ਦੂਜੀ ਕਹਿੰਦਾ ਯਾਰ ਉਹਦੀ ਸਾਈ ਨਹੀਂ ਹੋਈ, ਲੈ ਫਿਰ ਆਹ 3 ਦਸੰਬਰ ਕੱਢ ਦਿਆ। ਮੈਂ ਪੰਡਤ ਪੁੰਡਤ ਤੋਂ ਮੈਂ ਮੰਨਦਾ ਨਹੀਂ ਸੀਗਾ, ਮੈਂ ਫਿਰ 3 ਦਸੰਬਰ ਆਪਦੇ ਆਪ ਹੀ ਰੱਖਤੀ।
ਬਸ ਉਹਨਾਂ ਦੀ ਤਰੀਕ ਲੈਣ ਦੇ।
ਹਾਂ, ਉਹਨਾਂ ਦੀ ਡੇਟ ਉਹਨਾਂ ਨੇ ਲਾਇਆ। ਫਿਰ ਮੇਰੇ ਦੂਜੇ ਦਿਨ ਚਾਰ ਮੇਰੇ ਸਾਡੂ ਦੇ ਵਿਆਹ ਨੂੰ ਸੀ, ਫਿਰ ਉਹ ਵੀ ਅਸੀਂ ਦੋਨੇ ਇਕੱਠੀਆਂ ਕਰ ਲਈਆਂ। ਤੇ ਉਦੋਂ ਸਾਰੇ ਮੈਂ ਦੇਖਿਆ ਸੀ ਸਾਰੇ ਵਿਹਲੇ ਬੈਠੇ ਸੀਗੇ, ਮੱਖੀਆਂ ਮਾਰ ਰਹੇ ਸੀ, ਜਿਹੜੇ ਦੂਜੇ ਕਲਾਕਾਰ ਸੀਗੇ ਉਹ ਵਿਹਲੇ ਸੀਗੇ।
ਜੀ।
ਤੇ ਮੈਂ ਕਿਹਾ ਜੀ ਹੁਣ ਤੁਹਾਨੂੰ ਅਸੀਂ ਇੱਕ ਅਖਾੜਾ ਹੋਰ ਲਵਾਉਣਾ। ਫਿਰ ਉਹ ਤੋਂ ਬਾਅਦ ਕਹਿੰਦਾ ਵੀ ਲਾਵਾਂਗੇ, ਮੈਂ ਕਿਹਾ ਹੁਣ ਮੈਂ ਤੁਹਾਨੂੰ ਛਟੀ 'ਤੇ ਲਵਾਉਂਗਾ, ਮੈਨੂੰ ਕਿਹਾ ਸੀ, ਪਰ ਉਦੋਂ ਉਹਦੀ ਡੈਥ ਹੋ ਗਈ। ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਦੇਖੋ ਯਾਰ ਅਸੀਂ ਲਾਉਣਾ ਆਹ ਪਈਆਂ ਨੇ ਧਮਕੀਆਂ, ਕੋਈ ਫਿਰੌਤੀ ਮੰਗ ਰਿਹਾ, ਕੋਈ ਕੁਛ ਮੰਗ ਰਿਹਾ, ਪੈਸੇ ਮੰਗ ਰਹੇ ਨੇ। ਉਹਨੇ ਮੈਨੂੰ ਆਪ ਦਿਖਾਈਆਂ, ਸਾਡੇ ਅਸੀਂ ਤਿੰਨੇ ਚਾਰ ਜਣੇ ਬੈਠੇ ਸੀਗੇ, ਕਹਿੰਦਾ ਆਹ ਦੇਖੋ ਆਹ ਲੈਟਰ ਆਏ ਪਏ ਨੇ, ਦੇ ਦਿਓ ਪੈਸੇ, 6 ਲੱਖ 5 ਲੱਖ ਦੇ ਦਿਓ, 2 ਲੱਖ ਦੇ ਦਿਓ।
ਜਿਹੜੇ ਕਲਾਕਾਰ ਅੱਜ ਹੁਣ ਕਹਿੰਦੇ ਨੇ, ਜਿਸ ਤਰ੍ਹਾਂ sidhu moosewala ਦਾ ਚੀਜ਼ ਸੀ ਮਸਲਾ ਚੱਲਦਾ, ਜਾਂ ਹੋਰ ਕਲਾਕਾਰ ਵੀ ਬਹੁਤ ਸਾਰੇ ਦਿੰਦੇ ਹੋਣਗੇ ਜਾਂ ਨਹੀਂ ਦਿੰਦੇ, ਹਨਾ, ਇਹ ਉਹਨਾਂ ਵੇਲਿਆਂ 'ਚ ਚਮਕੀਲੇ ਨੂੰ ਉਦੋਂ ਵੀ
ਉਦੋਂ ਬਿਲਕੁਲ ਮੈਨੂੰ ਉਹਨਾਂ ਨੇ, ਮੈਂ ਉਦੋਂ ਉਸ ਟਾਈਮ ਉੱਥੇ ਸੀ ਮੈਂ, ਸਾਨੂੰ ਉਹਨੇ ਦਿਖਾਇਆ, ਕਹਿੰਦਾ ਵੀ ਮੈਨੂੰ ਐਂ ਧਮਕੀਆਂ ਆਉਂਦੀਆਂ ਨੇ, ਐਂ ਇਸ ਤਰ੍ਹਾਂ ਪੈਸੇ ਦਿਓ ਵੀ ਨਹੀਂ ਮਾਰ ਦਾਂਗੇ।
ਰੰਗਦਾਰੀ ਉਦੋਂ ਮੰਗਦੇ ਸੀ।
ਕਹਿੰਦਾ ਉਹਨੇ ਵੀ ਇੱਕ ਉਹਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਕਹਿੰਦਾ ਯਾਰ ਮਾਰ ਦੇਣ ਦੇ, ਜਿਹੜਾ ਲੋਕ ਕਹਿੰਦਾ 40-50 ਸਾਲ ਚ ਆਪਦਾ ਉਹ ਕਰਦੇ ਨੇ, ਉਹ ਕਹਿੰਦਾ ਮੈਂ 2, 3, 4, 5 ਸਾਲਾਂ ਚ ਕਰਤਾ।
ਮਤਲਬ ਕੋਈ ਨਵਾਂ ਕੰਮ ਨਹੀਂ। ਜਿਵੇਂ ਮੂਸੇ ਵਾਲਾ ਕਹਿੰਦਾ ਸੀ ਇੱਥੇ ਦੁਨੀਆ ਘੁਮਾਤੀ 2 ਸਾਲਾਂ ਵਿੱਚ ਨਹੀਂ।
ਹਾਂ, ਦੁਨੀਆ ਇਹਨੇ ਵੀ ਉਹਨੇ ਵੀ ਸੇਮ ਸੇਮ ਉਨੀ ਉਮਰ ਸੀ ਉਸਦੀ, ਚਮਕੀਲੇ ਦੀ ਵੀ ਉਨੀ ਉਮਰ ਸੀ ਮੂਸੇ। ਇਹ ਨਾ ਕੁਦਰਤੀ ਰੱਬ ਵੱਲੋਂ ਭੇਜੇ ਹੋਏ ਕੋਈ ਉਹ ਹੁੰਦੇ ਨੇ।
ਤੁਹਾਡੀ ਤਸਵੀਰ ਦੇਖੀ ਸੀ ਮੈਂ ਜਦੋਂ ਹੁਣ ਪਿੱਛੇ ਚਮਕੀਲੇ ਤੇ ਫਿਲਮ ਆਈ, ਚਮਕੀਲਾ ਮੂਵੀ ਆਈ ਦਿਲਜੀਤ ਦੋਸਾਂਝ ਦੀ, ਉਦੋਂ ਤੁਸੀਂ ਇੱਕ ਫੋਟੋ ਪਾ ਕੇ ਚਮਕੀਲੇ ਦੇ ਨਾਲ ਕੁਝ ਲਿਖਿਆ ਸੀ ਉੱਤੇ, ਉਹ ਕੀ ਕਿੱਸਾ ਸੁਣਾਓ ਜਰਾ।
ਉਹ ਮੈਂ ਨਾ ਜਦੋਂ ਤਿੰਨ ਚਾਰ ਵਾਰੀ ਵਿਆਹ ਅੱਗੇ ਪਿੱਛੇ ਕਰਿਆ ਸੀ, ਤਿੰਨ ਚਾਰ ਵਾਰੀ ਜਿਹੜਾ ਵਿਆਹ ਸੀ, ਮੈਂ ਕਿਹਾ ਵੀ ਲਵਾਉਣਾ ਚਮਕੀਲਾ ਹੀ ਹੈ। ਤੇ ਮਾਮਾ ਵੀ ਮੇਰਾ ਬੜਾ ਸ਼ੌਕੀਨ ਸੀ, ਫਾਦਰ ਸਾਹਿਬ ਮੇਰੇ ਪੂਰੇ ਸ਼ੌਕੀਨ ਸੀ।
ਜੀ।
ਤੇ ਉਦੋਂ ਮੈਨੂੰ ਇਹ ਸੀ ਵੀ ਬਸ ਵੀ ਮੈਂ ਚਮਕੀਲਾ ਲਾਉਣਾ, ਜਦੋਂ ਵੀ ਜਾਂਦੇ ਤੇ ਡੇਟ ਬੁੱਕ ਹੁੰਦੀ, ਮੈਂ ਫੇਰ ਅੱਗੇ ਪਾ ਲੈਂਦਾ। ਭਾਵੇਂ ਕਹਿੰਦੇ ਵੀ ਮਾੜਾ ਹੁੰਦਾ ਵੀ ਵਿਆਹ ਅੱਗੇ ਪਿੱਛੇ ਨਹੀਂ ਕਰੀਦਾ ਹੁੰਦਾ। ਮੈਂ ਫਿਰ ਉਹਦੇ ਕੋਲੇ ਗਏ ਅਸੀਂ, ਉਹਨੇ ਬੰਦੇ ਨੂੰ ਤਰਸ ਜਾ ਗਿਆ, ਯਾਰ ਇਹ ਬੰਦੇ ਕਿੰਨੀ ਵਾਰੀ ਆ ਕੇ ਮੁੜ ਗਏ। ਫਿਰ ਉੱਥੇ ਮੈਂ ਬੈਠਾ ਉਹਦੇ ਕੋਲੇ ਬੈਠੇ, ਫਿਰ ਉਹਨੇ ਸਾਨੂੰ ਡੇਟ ਦੂਜੀ ਕਹਿੰਦਾ ਯਾਰ ਉਹਦੀ ਸਾਈ ਨਹੀਂ ਹੋਈ, ਲੈ ਫਿਰ ਆਹ 3 ਦਸੰਬਰ ਕੱਢ ਦਿਆ। ਮੈਂ ਪੰਡਤ ਪੁੰਡਤ ਤੋਂ ਮੈਂ ਮੰਨਦਾ ਨਹੀਂ ਸੀਗਾ, ਮੈਂ ਫਿਰ 3 ਦਸੰਬਰ ਆਪਦੇ ਆਪ ਹੀ ਰੱਖਤੀ।
ਬਸ ਉਹਨਾਂ ਦੀ ਤਰੀਕ ਲੈਣ ਦੇ
ਹਾਂ, ਉਹਨਾਂ ਦੀ ਡੇਟ ਉਹਨਾਂ ਨੇ ਲਾਇਆ। ਫਿਰ ਮੇਰੇ ਦੂਜੇ ਦਿਨ ਚਾਰ ਮੇਰੇ ਸਾਡੂ ਦੇ ਵਿਆਹ ਨੂੰ ਸੀ, ਫਿਰ ਉਹ ਵੀ ਅਸੀਂ ਦੋਨੇ ਇਕੱਠੀਆਂ ਕਰ ਲਈਆਂ। ਤੇ ਉਦੋਂ ਸਾਰੇ ਮੈਂ ਦੇਖਿਆ ਸੀ ਸਾਰੇ ਵਿਹਲੇ ਬੈਠੇ ਸੀਗੇ, ਮੱਖੀਆਂ ਮਾਰ ਰਹੇ ਸੀ ਜਿਹੜੇ ਦੂਜੇ ਕਲਾਕਾਰ ਸੀਗੇ, ਉਹ ਵਿਹਲੇ ਸੀਗੇ।
ਜੀ।
ਤੇ ਮੈਂ ਕਿਹਾ ਜੀ ਹੁਣ ਤੁਹਾਨੂੰ ਅਸੀਂ ਇੱਕ ਅਖਾੜਾ ਹੋਰ ਲਵਾਉਣਾ। ਫਿਰ ਉਹ ਤੋਂ ਬਾਅਦ ਕਹਿੰਦਾ ਵੀ ਲਾਵਾਂਗੇ। ਮੈਂ ਕਿਹਾ ਹੁਣ ਮੈਂ ਤੁਹਾਨੂੰ ਛਟੀ ਤੇ ਲਵਾਉਂਗਾ, ਮੈਨੂੰ ਕਿਹਾ ਸੀ, ਪਰ ਉਦੋਂ ਉਹਦੀ ਡੈਥ ਹੋ ਗਈ।